ਬਾਈ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੋਟੀਆਂ ਕਲਾਂ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦਾ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ, ਰੂਟੀਨ 'ਚ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਦੋ ਐਨੀਮਲ ਸੇਲ ਆ, ਇੱਕ ਗੱਭਣ ਆ ਜੀ, ਇੱਕ ਤਾਜੀ ਸੂਈ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਸਰਜੀਤ ਸਿੰਘ ਜੀ, ਚੋਟੀਆਂ ਕਲਾਂ ਜੀ, ਜ਼ਿਲ੍ਹਾ ਮੋਗਾ ਜੀ।
ਪਿੰਡ ਜੀ, ਜ਼ਿਲ੍ਹਾ ਤਹਿਸੀਲ ਜੀ, ਮੋਬਾਈਲ ਨੰਬਰ ਦੱਸ ਦਿਓ ਜੀ।
ਅਠਾਨਵੇਂ ਇੱਕ ਚੁਤਾਲੀ ਜ਼ੀਰੋ ਛੱਤੀ ਬਿਆਲੀ।
ਠੀਕ ਆ ਜੀ, ਵਪਾਰ ਦਾ ਕੰਮ ਹੀ ਬਾਈ?
ਆ ਮਾੜਾ ਮੋਟਾ ਕਰ ਲਈਦਾ ਜੀ, ਕਿਤੇ ਡੰਗਰ ਲੈ ਆਂਦੇ ਵੇਚ ਤਾਂ ਕੋਈ ਸ਼ੌਂਕ ਨਾਲ ਹੀ ਆਪਾਂ ਕਰਦੇ, ਇਹਨੂੰ ਵੀ ਪੱਕਾ ਕਰਨਾ।
ਠੀਕ ਆ ਜੀ, ਜਾਣੀ ਇੱਕ ਦੋ ਪਸ਼ੂ ਲੈ ਕੇ ਆਈ ਦੇ।
ਹਾਂ। ਹਾਂਜੀ ਹਾਂਜੀ।
ਤੇ ਬਾਈ ਗੱਭਣ ਤੋਂ ਸ਼ੁਰੂ ਕਰ ਲੈਂਦੇ ਹਾਂ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰ ਜੀ ਆਪਣੇ ਘਰ ਦੀ ਵੈੜ ਆ, ਦੂਜੇ ਸੂਏ ਸੂਣੀ ਆ ਜੀ।
ਠੀਕ ਹੈ ਜੀ। ਠੀਕ।
ਪਹਿਲੇ ਸੂਏ ਚੌਦਾਂ ਪੰਦਰਾਂ ਕਿਲੋ ਦੁੱਧ ਦਿੱਤਾ।
ਦਿਨ ਕਿੰਨੇ ਲੈ ਜੂ ਬਾਈ?
ਇਹ ਜੀ ਚਾਰ ਦਿਨ ਵੀ ਪੰਜ ਦਿਨ, ਦਿਨ ਤਾਂ ਇੱਕ ਅੱਧਾ ਦਿਨ ਹੋ ਪੂਰੇ ਹੀ ਹੋ ਗਏ ਹੁਣ, ਦੋ ਚਾਰ ਦਿਨ ਉੱਤੇ ਵੀ ਲਿਜਾ ਸਕਦੀ ਹੈ।
ਠੀਕ ਹੈ। ਕਿੰਨਾ ਕੁ ਪਾ ਜੂ ਬਾਈ ਦੁੱਧ?
ਦੁੱਧ ਦੀ ਸੇਵਾ ਦੇ ਆ ਸਤਾਰਾਂ ਅਠਾਰਾਂ ਕਿਲੋ, ਵੀਹ ਕਿਲੋ ਵੀ ਪਾ ਸਕਦੀ ਹੈ ਸੇਵਾ ਦੇ ਸਿਰ ਤੇ ਜੀ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ।
ਹਾਂਜੀ।
ਕੱਦ ਕਾਠ ਦੇ ਪੱਖ ਤੋਂ ਬਹੁਤ ਵੱਡੀ ਹੈ ਜੀ, ਚੰਗੀ ਹਾਈਟ ਆ, ਬਾਕੀ ਪਲੀ ਸੰਭੀ ਚੰਗੀ ਹੈ ਜੀ। ਆ ਜਿਹੜੀ ਮਾੜੀ ਸ਼ਾਖ ਆ ਬਾਈ ਚੱਲਦੀ ਤਾਂ ਨਹੀਂ?
ਨਹੀਂ ਜੀ, ਨਹੀਂ ਨਹੀਂ ਨਹੀਂ, ਸੀਲ ਠੰਡੀ ਹੈ ਜੀ, ਉਹ ਤਾਂ ਜਮਾਂ ਉਂਝ ਹੀ ਹੈ ਜੀ।
ਠੀਕ ਹੈ ਜੀ। ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਨਿਖੜਵੇਂ, ਸੋਹਣੀ ਫੇਸ ਕੁਆਲਿਟੀ, ਕੱਦ ਕਾਠ ਵਜਨ ਵਾਲੀ ਹੈ ਜੀ। ਬਾਕੀ ਕ੍ਰੋਸ ਬਰੀਡ ਚ ਪੈਂਦੀ ਆ, ਦੁੱਧ ਕਰਮ ਵਾਲੀ ਦਾ ਚੰਗਾ ਹੀ ਹੋਊ, ਫੈਟ ਚੰਗੀ ਆਊਗੀ। ਜਿਹੜਾ ਦੁੱਧ ਆ ਬਾਈ ਕਹਿੰਦਾ ਪਿਛਲੇ ਸੂਏ ਤਾਂ ਚੌਦਾਂ ਪੰਦਰਾਂ ਕਿਲੋ ਦਿੱਤਾ ਸੀਗਾ, ਐਤਕੀ ਯਾਰ ਦੁੱਧ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂਗਾ। ਬਾਕੀ ਜਰਸੀ ਜੀ ਪੈ ਜਾਂਦੀ ਆ ਹਨਾ ਬਾਈ?
ਹਾਂਜੀ ਹਾਂਜੀ,
ਜਰਸੀ ਜੀ ਪੈ ਜਾਂਦੀ ਆ। ਥਣਾਂ ਦੇ ਸਾਈਜ਼ ਵੀ ਸੋਹਣੇ ਆ। ਤੇ ਬਾਈ ਥਣਾਂ ਦੀ ਓਕੇ ਹੋ ਜਮਾ ਜੀ?
ਹਾਂਜੀ ਹਾਂਜੀ, ਉਹ ਜਮਾਂ ਓਕੇ ਜੀ।
ਠੀਕ ਹੈ ਜੀ,
ਆਪਣੇ ਘਰ ਦੀ ਵਹਿੜ ਆ, ਇਹ ਆਪਾਂ ਲਿਆਂਦੀ ਨਹੀਂ ਗੀ, ਇਹ ਘਰ ਦੀ ਵਹਿੜ ਆ ਜੀ ਆਪਣੇ।
ਠੀਕ ਹੈ ਜੀ। ਥਣਾਂ ਦੇ ਸਾਈਜ਼ ਸੋਹਣੇ ਆ, ਬਾਈ ਕਹਿੰਦਾ ਓਕੇ ਹੋਣਗੇ, ਬੇਫਿਕਰ ਹੋ ਕੇ ਆ ਜਿਓ।
ਹਾਂ ਹਾਂਜੀ, ਲਓ ਢਿੱਲ ਢੁੱਲ ਬਹੁਤ ਆ ਜੀ, ਲੈ
ਬਾਕੀ ਹਵਾਨੇ ਝੋਲ ਦੇਖ ਸਕਦੇ ਹੋ, ਸਾਰੀਆਂ ਵਾਲਟਿਲਾਂ ਕੱਢ ਕੇ ਸੂਣਾ ਜੀ ਇਹਨੇ।
ਆ ਜਾ।
ਸਤਾਰਾਂ ਅਠਾਰਾਂ ਕਿਲੋ ਦੁੱਧ ਕੋਈ ਬਾਹਲਾ ਵੀ ਨਹੀਂ, ਬਾਕੀ ਸੇਵਾ ਦੇ ਸਿਰ ਤੇ।
ਹਾਂਜੀ ਹਾਂਜੀ।
ਮੁੱਲ ਬਾਈ ਇਹਦਾ
ਮੁੱਲ ਜੀ ਜਿੰਨਾ ਮਰਜ਼ੀ ਕਰਾ ਲਓ, ਆਪਾਂ ਸਤਵੰਜਾ ਹਜ਼ਾਰ ਦੀ ਦੇ ਦਈਏ ਜੀ।
ਹੋ ਜੂ ਮਾਨ ਤਾਨ ਮਾੜਾ ਮੋਟਾ।
ਮਾੜਾ ਮੋਟਾ ਕਰਦੇ ਜੀ, ਮੁੱਲ ਕਰਾਉਣ ਨੂੰ ਬਾਹਠ ਹਜ਼ਾਰ ਕਰਾ ਲਓ, ਸੱਠ ਕਰਾ ਲਓ, ਸਤਵੰਜਾ ਹਜ਼ਾਰ ਦੀ ਦੇ ਦਾਂਗੇ ਜੀ।
ਠੀਕ ਹੈ ਜੀ, ਠੀਕ ਹੈ। ਸਤਵੰਜਾ ਹਜ਼ਾਰ ਰੁਪਿਆ ਬਾਈ ਮੁੱਲ ਕਰਦੇ ਆ, ਬਾਕੀ ਮਾੜਾ ਮੋਟਾ ਛੋਟ ਛੱਪਾ ਹੋ ਜਾਊਗਾ।
ਹਾਂ, ਇਹ ਘਰ ਦੀ ਵਹਿੜ ਆਪਣੇ ਕੋਈ ਵਪਾਰ ਚ ਨਹੀਂ ਲਿਆਂਦੀ, ਘਰ ਦੀ ਵਹਿੜ ਆ ਜੀ।
ਠੀਕ ਹੈ ਜੀ। ਦੋ ਨੰਬਰ ਬਾਈ ਇਹ।
ਇਹ ਜੀ ਦੂਜੇ ਸੂਏ ਸੂਈ ਆ, ਉਹ ਵੱਛੀ ਮਗਰ ਆ ਜੀ ਇਹਦੇ।
ਠੀਕ ਹੈ ਜੀ। ਕਿੰਨਾ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਆ ਚੌਥਾ ਪੰਜਵਾਂ ਦਿਨ ਆ ਜੀ ਅੱਜ, ਛੇਵਾਂ ਲਾ ਲਓ, ਪੰਜਵਾਂ ਲਾ ਲਓ ਜੀ।
ਠੀਕ ਆ, ਨਾੜੂਆ ਵੀ ਨਾਲ ਚੈੱਕ ਕਰ ਸਕਦੇ ਤੁਸੀਂ, ਮਗਰ ਬੱਚਾ ਵੱਛੀ ਆ।
ਹਾਂ
ਤੇ ਜੇਰ ਜੁੜ ਦੀ ਡਨ ਆ ਬਾਈ?
ਹਾਂਜੀ ਹਾਂਜੀ,
ਤੇ ਕਿੰਨਾ ਦੁੱਧ ਨੈਟ ਕੰਡੇ ਵਾਲਾ ਤਿਆਰ ਆ ਜੀ?
ਨੌ ਕਿਲੋ ਜੀ, ਦਸ ਕਿਲੋ ਹੋ ਜੇ, ਨੌ ਕਿਲੋ ਹੋ ਜੇ ਜੀ। ਹਾਂ ਹਾਂਜੀ, ਹਾਂ ਥਣਾਂ ਦੀ ਓਕੇ ਜੀ।
ਜੋਕ ਕੇ ਦੇ ਦਾਂਗੇ। ਥਣਾਂ ਦੀ ਓਕੇ ਆ ਬਾਈ? ਇਹ ਵੀ ਤੋਰ ਕੇ ਦਿਖਾ ਦਿਓ। ਦੂਜੇ ਸੂਏ ਸੂਈ ਆ ਜੀ?
ਦੂਜੇ ਸੂਏ ਸੂਈ ਜੀ।
ਦੂਜੇ ਸੂਏ ਸੂਈ ਹੋਈ ਆ, ਮਗਰ ਬੱਚਾ ਵੱਛੀ ਆ, ਜੇਰ ਦੀ ਪ੍ਰੋਪਰ ਓਕੇ ਆ ਜੀ। ਬਾਕੀ ਜਿਹੜਾ ਦੁੱਧ ਕੰਡੇ ਵਾਲਾ ਨੌ ਤੋਂ ਦਸ ਕਿਲੋ ਨੈਟ ਰੈਡੀ ਆ, ਤਸੱਲੀ ਤੁਸੀਂ ਕਰਨੀ ਹੈ, ਚਾਹੇ ਦੋ ਟਾਈਮ ਚਵਾਈ ਕਰ ਲਿਓ, ਚਾਹੇ ਚਾਰ ਟਾਈਮ ਚਵਾਈ ਕਰ ਲਿਓ, ਥਣਾਂ ਦੀ ਓਕੇ ਆ।
ਬਾਕੀ ਸੋਹਣਾ ਥਣ ਦਾ ਸਾਈਜ਼ ਆ, ਹੱਥੀਂ ਚਵਾਈ ਵਾਲਾ, ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਵਾ ਦਾਂਗੇ। ਚਾਰੇ ਥਣ ਗੈਪ ਤੇ ਲੱਗੇ ਨਿਖੜਵੇਂ। ਵੀਡੀਓ ਬਣਾਉਣ ਦਾ ਸਮਾਂ ਤੁਸੀਂ ਦੇਖ ਸਕਦੇ ਹੋ, ਇੱਕ ਵੱਜ ਕੇ ਤੇ ਬਿਆਲੀ ਮਿੰਟ ਹੋ ਗਏ ਆ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਸੀ। ਬਾਕੀ ਤਸੱਲੀ ਤੁਸੀਂ ਕਰਨੀ ਹੈ, ਚਵਾਈ ਤੁਸੀਂ ਕਰਨੀ ਆ। ਮੁੱਲ ਬਈ ਇਹਦਾ?
ਮੁੱਲ ਜੀ ਜਿੰਨਾ ਮਰਜ਼ੀ ਕਰਾ ਲਓ, ਚਾਲੀ ਹਜ਼ਾਰ ਦੀ ਦੇਵਾਂਗੇ ਜੀ।
ਠੀਕ ਆ ਜੀ।
ਐਵੇਂ ਭਕਾਈ ਨਹੀਂ ਕਰਨੀ ਜੀ, ਐਵੇਂ ਮਾਣ ਤਾਣ ਮਾੜਾ ਮੋਟਾ ਕਰ ਦਾਂਗੇ, ਬਾਹਲਾ ਨਹੀਂ।
ਠੀਕ ਆ ਜੀ। ਬਾਈ ਕਹਿੰਦਾ ਫਿਕਸ ਜਿਹਾ ਹੀ ਮੁੱਲ ਆ, ਚਾਲੀ ਹਜ਼ਾਰ ਰੁਪਈਆ, ਵਿੱਚੋਂ ਮਾੜਾ ਮੋਟਾ ਛੋਟ ਛੱਪਾ ਹੋ ਜਾਊਗਾ।
ਹਾਂ, ਮੁੱਲ ਕਰਾਉਣਾ ਤਾਂ ਹਾਂ।
ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ। ਧੰਨਵਾਦ।